ਗੁਰਬਾਣੀ ਦੇ ਵਿੱਚੋਂ ਦੀ ਵਿਚਾਰ ਦਵਾਂਗਾ। ਉਲਟਿਓ ਬ੍ਰਹਮ, ਉਲਟਿਓ ਕਮਲ ਬ੍ਰਹਮ ਵਿਚਾਰ। ਕਮਲ ਉਲਟਾ ਕੇ ਗੁਰੂ ਸਾਹਿਬ ਨੇ ਰੱਖਿਆ, ਜਿਹਦੇ ਥੱਲੇ ਰੱਖਦੀ ਬ੍ਰਹਮ, ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਕਰ ਦਿੱਤੇ ਤੇ ਬ੍ਰਹਮ ਵਿਚਾਰ ਨੂੰ ਰੱਖ ਦਿੱਤਾ। ਇਸ ਬ੍ਰਹਮ ਨੂੰ ਬ੍ਰਹਮ ਜਪਣ ਵਾਲਾ ਬ੍ਰਹਮ ਬਣ ਜਾਵੇ। ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ। ਕਮਲ ਉਲਟਾ ਕਰਕੇ ਰੱਖਿਆ ਤੇ ਭੌਰਾ ਕਮਲ ਦੇ ਫੁੱਲ ਦਾ ਕੀ ਹੁੰਦਾ? ਉਹ ਆਸਕ ਹੁੰਦਾ ਹੈ ਭੌਰਾ ਕਮਲ ਦੇ ਫੁੱਲ ਦਾ। ਤੇ ਕਮਲ ਦਾ ਫੁੱਲ ਜਿਹੜਾ ਮੂਧਾ ਕਰਕੇ ਗੁਰੂ ਰੱਖਿਆ ਵੀ ਜਿਸ ਤਰ੍ਹਾਂ ਭੌਰਾ ਕਮਲ ਦੇ ਦੁਆਲੇ ਆਣ ਕੇ ਘੁੰਮਦਾ ਨਾ, ਪਰਕਰਮਾ ਕਰ ਕਰਕੇ ਰਸ ਪੀਂਦਾ ਤੇ ਵਿੱਚੇ ਸਮਾ ਜਾਂਦਾ। ਕਿਉਂਕਿ ਕਮਲ ਦਾ ਜਿਹੜਾ ਕਮਲ ਦਾ ਫੁੱਲ ਹੁੰਦਾ, ਇਹ ਦਸ ਗੁਣਾਂ ਨੂੰ ਧਾਰਨ ਕਰਦਾ, ਦਸ ਗੁਣ ਇਹ ਨਹੀਂ ਖੜਦਾ ਰੱਖਦਾ। ਰਾਤ ਪੈਂਦੀ ਸਮਾ ਜਾਂਦਾ, ਰਾਤ ਪੈਂਦੀ ਆਪਣਾ ਆਪ ਨੂੰ ਘੁੱਟ ਲੈਂਦਾ, ਕੋਈ ਮੇਰੇ ਵਿੱਚੋਂ ਰਸ ਨਾ ਕੱਢ ਕੇ ਲੈ ਜੇ। ਪਾਣੀ ਦੇ ਵਿੱਚ ਜਿੰਨਾ ਮਰਜ਼ੀ ਪਾਣੀ ਦੇ ਉੱਤੇ ਤਰੇਗਾ। ਫਿਰ ਇਹਦੇ ਵਿੱਚ ਇੱਕ ਗੁਣ ਹੋਰ, ਚਿੱਕੜ ਤੋਂ ਪੈਦਾ ਹੋ ਕੇ ਰੂਹਾਨੀਅਤ ਤੱਕ, ਰਸ ਤੱਕ ਪਹੁੰਚ ਜਾਏਗਾ। ਦਸ ਗੁਣ ਇਹਦੇ ਵਿੱਚ, ਫਿਰ ਮੈਂ ਬਿਆਨ ਕਰਾਂਗਾ। ਇਹ ਧਨਾਸਰੀ ਰਾਗ ਉਹਨੂੰ ਕਿਹਾ ਜਾਂਦਾ ਹੈ।
ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਏ ਸੁਘੜ ਸੁਜਾਨੀ।
ਤਿੰਨ ਚੀਜ਼ਾਂ ਇੱਥੇ ਵਰਣਨ ਕੀਤੀਆਂ। ਪਹਿਲਾ ਤਨ ਸਰੀਰ, ਦੂਜਾ ਮਨ। ਸਰੀਰ ਦੇ ਅੰਦਰ ਕੀ ਹੈ? ਮਨ ਨੂੰ ਸੰਬੋਧਨ ਕੀਤਾ ਹੈ, ਮੈਂ ਜ਼ਿਆਦਾ ਵਿਸਤਾਰ ਚ ਜਾਊਂਗਾ। ਧਨ, ਧਨ ਇਸਤਰੀ ਜੀਵ ਇਸਤਰੀ ਨੂੰ ਕਿਹਾ ਗਿਆ ਹੈ, ਤੇ ਧਨ ਜਿਹੜਾ ਕਿਹਾ ਗਿਆ ਹੈ ਇਹ ਮਾਇਆ ਨੂੰ ਕਿਹਾ ਗਿਆ ਹੈ। ਮਾਇਆ ਵੀ ਧਨ ਹੈ। ਗੁਰੂ ਸਾਹਿਬ ਜੀ ਕਹਿੰਦੇ ਜਿਸ ਪਰਮੇਸ਼ਰ ਨੇ ਤੈਨੂੰ ਤਨ ਵੀ ਦਿੱਤਾ, ਉਹ ਗੁਰਮੁਖਾ ਜਿਸ ਪਰਮੇਸ਼ਰ ਨੇ ਇਸ ਤਨ ਦੇ ਵਿੱਚ ਮਨ ਵੀ ਦਿੱਤਾ, ਤੇ ਜਿਸ ਪਰਮੇਸ਼ਰ ਨੇ ਤੈਨੂੰ ਦੁਨੀਆ ਤੇ ਰਹਿ ਕੇ ਮਾਇਆ ਦਾ ਜਾਲ ਵੀ ਵਸਾ ਕੇ ਦਿੱਤਾ, ਤੈਨੂੰ ਧੀ ਪੁੱਤਰ ਮੋਹ। ਮਾਇਆ ਕੀ ਹੈ? ਧੀ ਪੁੱਤਰ। ਜਿਸ ਮੋਹ ਵਿੱਚ ਤੁਸੀਂ ਫਸ ਜਾਂਦੇ ਉਹ ਮਾਇਆ ਹੈ, ਤੇ ਪਰਮੇਸ਼ਰ ਨੂੰ ਭੁੱਲ ਜਾਂਦੇ ਉਹ ਮਾਇਆ ਹੈ। ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਕਹਿੰਦੇ ਧਨ ਮਨ ਧਨ ਸਭ ਤਿਸ ਕਾ। ਗੁਰੂ ਪਰਮੇਸ਼ਰ ਅਕਾਲ ਪੁਰਖ ਤਨ ਮਨ ਧਨ ਤੇਰਾ ਦਿੱਤਾ ਹੋਇਆ, ਪਰ ਮੈਂ ਮੋਹਰ ਆਪਣੀ ਲਾਉਣਾ, ਤੇਰਾ ਹੈ। ਧਨ ਧਨ ਪ੍ਰਭ ਕਾ, ਪ੍ਰਭ ਕੀ ਜਿੰਦ। ਇਹ ਨਾ ਸੋਚ ਵੀ ਇਹ ਪਰਮੇਸ਼ਰ ਨੇ ਨਹੀਂ ਦਿੱਤਾ ਤੈਨੂੰ। ਕਹਿੰਦੇ ਤਨ ਧਨ ਤੇਰਾ ਪ੍ਰਭ, ਕਹਿੰਦੇ ਪ੍ਰਭੂ ਜੀ ਤੇਰਾ ਹੈ ਤੇ ਤੂੰ ਮੇਰੀ ਜਿੰਦ ਦਾ ਮਾਲਕ ਹੈ। ਤੇ ਜੇ ਤੂੰ ਮੇਰੀ ਜਿੰਦ ਦਾ ਮਾਲਕ ਹੈ ਤੇ ਫਿਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਧੰਨ ਪਰਮੇਸ਼ਰ ਨੇ ਦਿੱਤਾ ਸਭ ਕੁਝ, ਸੋਈ ਸੁਘੜ ਸੁਜਾਣੀ। ਕਹਿਣ ਲੱਗੇ ਉਹ ਸੁਘੜ, ਸੁਘੜ ਦਾ ਘੜ ਲੈਣਾ, ਜਿਨ੍ਹਾਂ ਨੇ ਆਪਣੇ ਇਸ ਤਨ ਨੂੰ ਤੇ ਇਸ ਮਨ ਨੂੰ ਘੜ ਲਿਆ। ਜਦ ਬਾਬਾ ਜੀ ਕੁੱਲੀ ਵਾਲਾ ਨੇ ਤਨ ਤੇ ਮਨ ਨੂੰ ਘੜ ਲਿਆ ਤੇ ਧਨ ਨੂੰ ਮਾਇਆ ਨੂੰ ਪਿੱਛੇ ਕਰ ਦਿੱਤਾ ਤੇ ਆਪ ਕਮਲ ਦੇ ਫੁੱਲ ਲੇਖਾਂ ਉੱਤੇ ਤਰੇ। ਤੇ ਬਾਰਾਂ ਮੀਲ ਤੱਕ ਜਦੋਂ ਸੰਤ ਜਿਹੜਾ ਕਿਤੇ ਵੀ ਬੈਠ ਕੇ ਤਪੱਸਿਆ ਕਰਦਾ, ਬਾਰਾਂ ਮੀਲ ਤੱਕ ਉਹਦਾ ਜਿਹੜਾ ਹੈ ਆਵਾ ਚੱਲਦਾ ਹੈ, ਬਾਰਾਂ ਮੀਲ ਤੱਕ ਉਹਦੀ ਬਾਣੀ ਦੀ ਜਿਹੜੀ ਹੈ ਅਸਰ ਹੁੰਦਾ ਹੈ, ਬਾਰਾਂ ਮੀਲ ਤੱਕ।
ਜਿਹਨੂੰ ਆਪਾਂ ਕਹਿੰਦੇ ਆ ਕਿ ਬਾਹਰੀ ਕੋਈ ਦੀਵਾ ਜਗਦਾ, ਬਾਰਾਂ ਮੀਲ ਤੱਕ ਉਹਦਾ ਅਸਰ ਹੁੰਦਾ ਹੈ। ਇਸ ਕਰਕੇ ਉਹ ਸੰਤ ਮਹਾਂਪੁਰਖ ਜਿਨ੍ਹਾਂ ਦੀਆਂ ਬਰਸੀਆਂ ਦੂਰ ਦੂਰ ਤੱਕ ਮਨਾਈਆਂ ਜਾਂਦੀਆਂ, ਕਹਿੰਦੇ ਸੁਜਾਣੀ, ਕਹਿਣ ਲੱਗੇ ਉਹ ਸੁਚੱਜਾ ਹੈ, ਉਹ ਸਿਆਣਾ ਹੈ ਜਿਹੜਾ ਧਨ ਮਨ ਧਨ ਸੌਂਪ ਗੁਰੂ ਕੋ ਹੁਕਮ ਮੰਨੀਏ ਪਾਈਏ, ਹੁਕਮ ਮਨਹੁ ਗੁਰੂ ਕਿਹੜਾ ਗਾਵੋ ਸੱਚੀ ਬਾਣੀ। ਜਿਹੜਾ ਬਾਣੀ ਗਾਉਂਦਾ ਉਹ ਸਿਆਣਾ ਹੈ।
ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤੋ ਬਿਧ ਨੀਕੀ ਖਟਾਨੀ।
ਉਸ ਪਰਮੇਸ਼ਰ ਨੇ ਮੇਰਾ ਦੁੱਖ ਸੁੱਖ ਸੁਣਿਆ ਹੈ ਤੇ ਨੇਕੀ ਖਟਾਨੀ ਮੈਨੂੰ ਇਹ ਪਰਮੇਸ਼ਰ ਨੇ ਬਣਾ ਦਿੱਤਾ। ਮੈਂ ਲਾਹਾ ਖੱਟ ਲਿਆ, ਪੁਰਾਣੀ ਤੋਂ ਆਇਓ ਲਾਹਾ ਲੈਣ, ਮੈਂ ਉਹ ਲਾਹਾ ਖੱਟ ਲਿਆ ਹੈ ਜਿਸ ਲਾਹੇ ਵਾਸਤੇ, ਕਿਉਂਕਿ ਵਿਧੀ ਹੁੰਦਾ ਵਿਧ ਹੁੰਦੀ ਹੈ ਇੱਕ ਵਿਧੀ ਵਿਧਾਨ। ਮੈਂ ਉਸ ਵਿਧਾਨ ਪਰਮੇਸ਼ਰ ਅਕਾਲ ਪੁਰਖ ਨੂੰ ਪਾ ਕੇ ਲਾਹਾ ਖੱਟ ਲਿਆ ਹੈ। ਤੇ ਜਦੋਂ ਮੇਰਾ ਦੁੱਖ ਸੁੱਖ ਮੈਨੂੰ ਆਉਂਦਾ ਤੇ ਮੈਂ ਉਹਦੇ ਅੱਗੇ ਅਰਦਾਸ ਕਰਦੀ, ਸੁੱਖ ਵੀ ਤੇਰਾ ਹੈ ਤੇ ਦੁੱਖ ਵੀ ਤੇਰਾ, ਇਹ ਵੀ ਤੇਰਾ ਦਿੱਤਾ, ਇਹ ਵੀ ਤੇਰਾ ਦਿੱਤਾ। ਦੁਨੀਆ ਦੇ ਉੱਤੇ ਕਿਸੇ ਨੇ ਦੁੱਖ ਝੋਲੀ 'ਚ ਨਹੀਂ ਪਵਾਇਆ। ਤੇ ਖਿਆਲ ਰੱਖਣਾ, ਜੇ ਦੁੱਖ ਪਵਾਇਆ ਤੇ ਕਲਗੀਧਰ ਪਾਤਸ਼ਾਹ ਨੇ ਪਵਾਇਆ। ਉਹਨੇ ਕਿਹਾ ਵੀ ਜੇ ਇਨ ਪੁੱਤਰਨ ਕੇ ਸੀਸ ਪੀਏ ਵਾਰ ਦੀਏ ਸੁੱਤ ਚਾਰ, ਮੈਂ ਇਹ ਪੁੱਤਰ ਵੀ ਚਾਰ ਵਾਰ ਦਿੱਤੇ, ਪਰ ਕਹਿਣ ਲੱਗੇ ਸਾਰੀ ਦੁਨੀਆ ਦੇ ਦੁੱਖ ਮੇਰੀ ਝੋਲੀ ਵਿੱਚ ਪਾ ਦੇ, ਮੇਰਾ ਪੰਥ ਸੁਖੀ ਵਸਣਾ ਚਾਹੀਦਾ। ਮੈਂ ਕਹਿੰਦੇ ਮੈਂ ਬੇਸ਼ੱਕ ਉੱਜੜ ਜਾਵਾਂ, ਮਨ ਚਾਉ ਘਨੇਰਾ, ਮੇਰੇ ਅੰਦਰ ਮਨ ਦਾ ਚਾਅ ਹੈ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ, ਪੰਥ ਵਸੇ ਜਿੱਦੇ ਮਰਜੀ ਦੁੱਖ ਆ, ਮੇਰਾ ਪੰਥ ਵਸਣਾ ਚਾਹੀਦਾ ਹੈ।
ਜੇ ਕੇ ਕਹੇ ਪਹਿ ਮਾਨੀ।
ਜਿੰਦ ਨੇ ਇੱਕ ਪਰਮੇਸ਼ਰ ਅੱਗੇ ਅਰਦਾਸ ਕਰਕੇ ਉਸ ਅਕਾਲ ਪੁਰਖ ਦੀ ਹੀ ਮੰਨੀ ਹੈ, ਜਿਹੜੀ ਜਿੰਦ ਨੇ ਉਹਦੀ ਮੰਨ ਲਈ ਹੈ, ਜਿਹੜੀ ਆਤਮਾ ਨੇ, ਜਿਹੜੇ ਸਰੀਰ ਨੇ ਉਹਦੀ ਮੰਨ ਲਈ ਹੈ।
ਅਵਰ ਜਤਨ ਕਰ ਰਹੇ ਬਹੁ ਤੇਰੇ, ਤਿੰਨ ਤਿਲ ਨਹੀਂ ਕੀਮਤ ਜਾਨੀ।
ਮੈਂ ਬੜੇ ਯਤਨ ਕੀਤੇ ਪਰਮੇਸ਼ਰ ਜੀ, ਤੇ ਮੈਨੂੰ ਇੱਕ ਤਿਲ ਜਿੰਨੀ ਕੀਮਤ ਕਿਤੇ ਵੀ ਮਿਲੀ ਨਹੀਂ। ਕੀਮ ਨਾ ਕੋਈ ਜਾਣਦੋ, ਕੀਮ ਨਹੀਂ ਕੋਈ ਜਾਣਦਾ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਪਰਮੇਸ਼ਰ ਦਾ ਨਾਮ ਅਮੋਲਕ ਹੈ, ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ ਰਹੇ ਲੋਕ ਬਿਲ ਲਾਏ। ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਜਾਏ। ਗੁਰੂ ਸਾਹਿਬ ਨੇ ਉਹ ਬਖਸ਼ਿਸ਼ ਕੀਤੀ ਇੱਥੇ, ਤਿੰਨ ਤਿਲ ਨਹੀਂ ਕੀਮਤ ਜਾਣੀ, ਉਹ ਇੱਕ ਤਿਲ ਜਿੰਨੀ ਵੀ ਕੀਮਤ ਨਹੀਂ ਸਮਝ ਸਕਦਾ ਬੰਦਾ ਉਹਦੀ।
ਰਹਾਉ।
ਵਿਸਰਾਮ ਦੇ ਕੇ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਹਨ।
ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੇ।
ਪਰਮੇਸ਼ਰ ਦਾ ਜਿਹੜਾ ਮੰਤਰ ਆ ਨਾ, ਇਹ ਇੱਕ ਅੰਮ੍ਰਿਤ ਹੈ, ਅਮਰ ਕਰਨ ਵਾਲਾ ਹੈ, ਆਤਮਿਕ ਸੁੱਖ ਦੇਣ ਵਾਲਾ ਹੈ ਤੇ ਆਤਮਿਕ ਦੀ ਅਵਸਥਾ ਨੂੰ ਉੱਚੀਆਂ ਕਰਨ ਵਾਲਾ ਹੈ। ਪਰਮੇਸ਼ਰ ਅਕਾਲ ਪੁਰਖ ਕਹਿੰਦੇ ਨਿਰਮੋਲਕ ਹੈ, ਇਹਦੀ ਕੀਮਤ ਅਦਾ ਨਹੀਂ, ਸੀਸ ਦੀਏ ਜੇ ਗੁਰ ਮਿਲੇ ਤੋ ਵੀ ਸਸਤਾ ਜਾਣ, ਜੇ ਸੀਸ ਦਿੱਤਿਆਂ ਗੁਰੂ ਮਿਲ ਜੇ ਤਾਂ ਵੀ ਸਸਤਾ ਹੈ ਪਰਮੇਸ਼ਰ ਅਕਾਲ ਪੁਰਖ ਦਾ ਨਾਮ। ਇਹ ਨਾ ਸੋਚਣਾ ਬੜਾ ਮਹਿੰਗਾ ਹੈ। ਇਸ ਕਰਕੇ ਪਰਮੇਸ਼ਰ ਮੈਨੂੰ ਮੰਤਰ ਦਿੱਤਾ ਕਿਹੜਾ, ਜਿਹਦਾ ਮੁੱਲ ਦੁਨੀਆ ਅਦਾ ਨਹੀਂ ਕਰ ਸਕਦੀ। ਤਾਂ
ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੇ।
ਹੁਣ ਮੇਰਾ ਮਨ ਡਿੱਗੇ ਤੋਂ ਭਾਵ ਹੁੰਦਾ ਵਿਕਾਰਾਂ ਵਿੱਚ ਨਹੀਂ ਡਿੱਗਦਾ, ਤੇ ਮੇਰੇ ਉੱਤੇ ਦੁੱਖਾਂ ਦੇ ਝੱਖੜ ਵੀ ਝੱਲ ਜਾਣ ਤੇ ਡੋਲਦਾ ਵੀ ਨਹੀਂ, ਡਿੱਗੇ ਨਾ ਡੋਲੇ, ਡੋਲਦਾ ਵੀ ਨਹੀਂ, ਦ੍ਰਿੜ ਕਰ ਰਹੇ ਹੋ। ਐਸਾ ਪਰਮੇਸ਼ਰ ਨੇ ਨਾਮ ਦਾ ਖਜ਼ਾਨਾ ਬਖਸ਼ਿਆ। ਹੁਣ ਮੈਂ ਦ੍ਰਿੜਤਾ ਦੇ ਨਾਲ ਰਹਿੰਦਾ ਹਾਂ, ਬਿਲਕੁਲ ਦ੍ਰਿੜਤਾ ਨਾਲ ਰਹਿੰਦਾ ਹਾਂ। ਮੇਰੇ ਮਨ ਦੇ ਉੱਤੇ ਦੁੱਖ ਸੁੱਖ ਕੋਈ ਵੀ ਅਸਰ ਨਹੀਂ ਕਰ ਸਕਦਾ। ਇਸ ਕਰਕੇ ਪੂਰਨ ਹੋਏ ਤ੍ਰਿਪਤਾਨੇ, ਮੇਰੇ ਹਿਰਦੇ ਦੇ ਅੰਦਰ ਪੂਰਨ ਤ੍ਰਿਪਤਾ ਤ੍ਰਿਪਤ ਹੋ ਗਿਆ, ਮੈਂ ਸੰਤੋਖੀ ਹੋ ਗਿਆ, ਨਿਮਰਤਾ ਵਾਲਾ ਹੋ ਗਿਆ, ਭਾਵਨਾ ਵਾਲਾ ਹੋ ਗਿਆ ਹਾਂ।
ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੇ ਬਾਤ ਬਿਲਾਨੇ।
ਕਹਿੰਦੇ ਜਿਸ ਦੇ ਵਿੱਚ ਨਾ ਦੋ ਚੀਜ਼ਾਂ ਹੁੰਦੀਆਂ, ਮੇਰ ਤੇ ਤੇਰ, ਪਰਮੇਸ਼ਰ ਨੇ ਮੇਰੇ ਅੰਦਰੋਂ ਮੁਕਾ ਦਿੱਤੀ ਹੈ। ਇਹ ਉਹ ਜਿਹੜੀ ਪਰਮੇਸ਼ਰ ਨੇ ਮੇਰੇ ਅੰਦਰੋਂ ਮੇਰ ਤੇਰ ਮੁਕਾਈ ਹੈ ਨਾ, ਉਹਦੇ ਕਰਕੇ ਜਿਹੜੀ ਮੇਰ ਤੇ ਤੇ ਵਿਗਤ ਰਹੇ ਉਹ ਬੀਤ ਗਏ, ਪਰਮੇਸ਼ਰ ਨੇ ਦੂਰ ਕਰ ਦਿੱਤੇ ਹਨ।
ਅਲੰਕਾਰ ਮਿਲ ਥੈਲੇ ਹੋਏ ਹੈ, ਤਾਂ ਤੇ ਕਨਕ ਵਖਾਨੇ।
ਅਲੰਕਾਰ ਹੁੰਦਾ ਹੈ ਸੋਨੇ ਦੀ ਟੁਕਰੀ, ਤੇ ਥੈਲੀ ਤੋਂ ਭਾਵ ਹੈ ਕਿ ਉਹ ਢੇਲੀ, ਤੇ ਅਲੰਕਾਰ ਉਹਨਾਂ ਗਹਿਣੇ, ਢੇਲੀ ਤੋਂ ਭਾਵ ਹੁੰਦਾ ਹੈ ਸੋਨੇ ਦੀ ਟੁਕਰੀ। ਜਿਹੜੀ ਸੋਨੇ ਦੀ ਟੁਕਰੀ ਪਰਮੇਸ਼ਰ ਜਿਹੜੀ ਗਹਿਣਿਆਂ ਤੋਂ ਪਹਿਲਾਂ ਸੋਨੇ ਟੁਕਰੀ ਸੀ, ਕਹਿੰਦੇ ਸੋਨੇ ਦੀ ਟੁਕਰੀ ਆ, ਮਗਰੋਂ ਗਹਿਣਿਆਂ ਦਾ ਉਹ ਹਾਰ ਸ਼ਿੰਗਾਰ ਬਣ ਗਈ, ਵਧੀਆ ਹਰ ਵਧੀਆ ਗਹਿਣੇ ਘੜੇ ਗਏ ਉਹਦੇ ਵਿੱਚੋਂ। ਹੁਣ ਉਹ ਗਹਿਣਿਆਂ ਦਾ ਰੂਪ ਵੀ ਸੋਨਾ ਹੀ ਹੈ। ਜੇ ਵਾਲੀਆਂ ਕਹੀਦਾ ਸੋਨੇ ਦੀਆਂ ਹੈ, ਜੇ ਸਾਂਪ ਹੈ ਕਹਿੰਦੇ ਸੋਨੇ ਦੀ ਹੈ, ਜੇ ਗਾਨੀਆਂ ਕਹਿੰਦੇ ਸੋਨੇ ਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹੁਣ ਮੈਂ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਇੱਕ ਮਿੱਕ ਹੋ ਗਿਆ, ਜਿਸ ਤਰ੍ਹਾਂ ਸੋਨਾ ਕਹਿੰਦੇ ਘੜ ਕੇ ਨਾ ਤੇ ਉਹ ਗਹਿਣੇ ਬਣ ਜਾਂਦਾ, ਮੈਨੂੰ ਪਰਮੇਸ਼ਰ ਨੇ ਇਸ ਤਰ੍ਹਾਂ ਘੜ ਦਿੱਤਾ। ਹੁਣ ਮੈਂ ਡੋਲਦਾ ਵੀ ਨਹੀਂ ਤੇ ਗਿਰਦਾ ਵੀ ਨਹੀਂ ਤੇ ਡਿੱਗਦਾ ਵੀ, ਵਿਕਾਰਾਂ ਵਿੱਚ ਡਿੱਗਦਾ ਵੀ ਨਹੀਂ ਹਾਂ।
ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ।
ਹਿਰਦੇ ਦੇ ਅੰਦਰ ਜਿਹੜੀ ਪਰਮੇਸ਼ਰ ਨੇ ਸਰੀਰਾ ਮੇਰਿਆ ਹਰ ਤੋਂ ਮੈਂ ਜੋਤ ਰੱਖੀ ਤਾਂ ਤੂੰ ਜੱਗ ਮੈਂ ਆਇਆ। ਜੋਤ ਸਾਡੇ ਸਾਰਿਆਂ ਵਿੱਚ ਆ, ਤਾਂ ਤੂੰ ਜੱਗ ਮੈਂ ਆਇਆ, ਫੇਰ ਤੂੰ ਜੱਗ ਵਿੱਚ ਆਇਆ ਜੇ ਜੋਤ ਰੱਖੀ ਹੈ। ਤੇ ਗੁਰੂ ਸਾਹਿਬ ਕਹਿੰਦੇ ਉਹ ਜੋਤ ਪ੍ਰਗਟ ਹੋਈ, ਜਦੋਂ ਪ੍ਰਗਟ ਹੋਈ ਫਿਰ ਮੇਰੀ ਤੀਸਰੀ ਅਵਸਥਾ ਕਹਿ ਲਓ ਸਹਿਜ ਅਵਸਥਾ, ਅਡੋਲ ਅਵਸਥਾ ਮੈਨੂੰ ਮਿਲ ਗਈ। ਸੁੱਖ ਸੋਭਾ, ਹੁਣ ਜਿਹੜੇ ਸੁੱਖ ਹੁੰਦੇ ਉਹਦੇ ਵਿੱਚ ਮੈਂ ਆਪਣੇ ਆਪ ਨੂੰ ਸੋਭਨੀਕੀ ਗਿਣਦਾ ਹਾਂ। ਔਰ ਬਾਜੇ ਅਨਹਦ ਬਾਣੀ, ਕਹਿੰਦੇ ਬਾਣੀ ਦਾ ਇੱਕ ਰਸ ਇੱਕ ਸਾਰ ਉਸ ਪਰਮੇਸ਼ਰ ਦਾ ਅੰਮ੍ਰਿਤ ਰਸ ਪੀਂਦਾ ਹਾਂ।
ਕਹੋ ਨਾਨਕ ਨਿਹਚਲ ਘਰ ਬਾਧਿਓ ਗੁਰ ਕੀਓ ਬੰਧਾਨੇ।
ਕਹਿੰਦੇ ਪਰਮੇਸ਼ਰ ਅਕਾਲ ਪੁਰਖ ਨੇ ਮੈਨੂੰ ਨਿਹਚਲ ਕਰ ਦਿੱਤਾ, ਜਿਸ ਤਰ੍ਹਾਂ ਦਾ ਆਪ ਅਡੋਲ ਆ ਮੈਨੂੰ ਉਸ ਤਰ੍ਹਾਂ ਦਾ ਘਰ ਦਿੱਤਾ ਕਰ ਦਿੱਤਾ, ਜਿਸ ਜਿਹਾ ਉਹਦਾ ਘਰ ਅਡੋਲ ਆ ਉਹੋ ਜਿਹਾ ਮੇਰਾ ਘਰ ਹਿਰਦਾ ਅਡੋਲ ਕਰ ਦਿੱਤਾ ਹੈ। ਤੇ ਕੀ ਕੀਤਾ? ਗੁਰ ਦੀਨੋ ਬੰਦਾਨੀ, ਕਹਿੰਦੇ ਮੈਨੂੰ ਪਰਮੇਸ਼ਰ ਨੇ ਆਪਣੀ ਮਰਿਆਦਾ ਦੇ ਨਾਲ ਜੋੜ ਲਿਆ। ਹਰ ਚੀਜ਼ ਮਰਿਆਦਾ ਵਿੱਚ ਚੱਲਦੀ ਹੈ, ਕੋਈ ਚੀਜ਼ ਮਰਿਆਦਾ ਤੋਂ ਬਾਹਰ ਨਹੀਂ ਗੁਰਮੁਖੋ ਚੱਲਦੀ। ਹਵਾ ਮਰਿਆਦਾ ਤੋਂ ਬਾਹਰ ਹੋ ਜੇ ਤੇ ਸਭ ਕੁਝ ਐ ਨਾਲ ਖਲਾਰਾ ਪਾ ਦੇਗੀ, ਪਾਣੀ ਬਾਹਰ ਹੋ ਜੇ ਹੜ੍ਹ ਆ ਜਾਏਗਾ। ਖਿਆਲ ਰੱਖਣਾ ਗਰਮੀ ਤੋਂ ਤਪਸ ਤੋਂ ਬਾਹਰ ਸੂਰਜ ਹੋ ਜੇ ਤਪਸ ਦੀ ਬਹੁਤ ਜ਼ਿਆਦਾ ਧਰਤੀ ਤੇ ਹੋ ਜਾਏਗੀ। ਪਰ ਲੇਕਿਨ ਹਰ ਚੀਜ਼ ਉਸ ਪਰਮੇਸ਼ਰ ਨੇ ਮਰਿਆਦਾ ਵਿੱਚ ਬੱਧੀ ਹੋਈ ਹੈ। ਕਹਿੰਦੇ ਹੁਣ ਉਹ ਮਰਿਆਦਾ ਵਿੱਚ ਮੇਰਾ ਮਨ ਵੀ ਗੁਰੂ ਨੇ ਬੰਨ੍ਹ ਦਿੱਤਾ ਹੈ। ਧੰਨ ਗੁਰੂ ਸਾਹਿਬ ਜੀ ਨੇ ਇਹ ਬਖਸ਼ਿਸ਼ ਕੀਤੀ ਹੈ। ਧੰਨਵਾਦ ਸਾਰੀ ਸੰਗਤ ਦਾ, ਸੰਤ ਬਾਬਾ ਲਾਲ ਸਿੰਘ ਜੀ ਦਾ, ਜਿਨ੍ਹਾਂ ਦੀ ਯਾਦ ਵਿੱਚ ਜੁੜੇ ਹਾਜ਼ਰੀ ਲਵਾਈ ਹੈ। ਉਸ ਤੋਂ ਉਪਰੰਤ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਸਟੇਟ ਸੈਕਟਰੀ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਆ, ਕਿਉਂਕਿ ਅਸੀਂ ਦੋਨੇ ਭਰਾ ਹਾਂ, ਭਰਾਵਾਂ ਤਰ੍ਹਾਂ ਹੈ, ਭਰਾਵਾਂ ਤਰ੍ਹਾਂ ਵਰਤਦੇ ਹਾਂ, ਭਰਾਵਾਂ ਤਰ੍ਹਾਂ ਰਹਿੰਦੇ ਹਾਂ। ਬੜੀ ਸੱਜਣਤਾਈ ਇੱਕ ਦੂਸਰੇ ਨਾਲ ਸਾਡੀ, ਇਹ ਕਹਿ ਲਓ ਵੀ ਅਸੀਂ ਇੱਕ ਹੀ ਰੂਪ ਆ, ਦੋਨੇ ਇੱਕੋ ਹੀ ਹੈ ਗੱਲ ਸਾਡੀ ਦੋਨਾਂ ਦੀ। ਇਸ ਕਰਕੇ ਗੁਰੂ ਕਿਰਪਾ ਕਰੇ। ਬਾਕੀ ਸਾਡੇ ਗ੍ਰੰਥੀ ਸਾਹਿਬਾਨ ਬਾਬਾ ਜੀ ਸਾਡੇ ਧੰਨ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਇਸ ਡੇਰੇ ਦੀ ਸਾਂਭ ਸੰਭਾਲ ਕੀਤੀ ਹੈ, ਮਹਾਂਪੁਰਖਾਂ ਨੇ ਬਾਬਾ ਜੀ ਤੋਂ ਬਾਅਦ ਇਸ ਡੇਰੇ ਦੀ ਸਾਂਭ ਸੰਭਾਲ ਕੀਤੀ ਹੈ। ਔਰ ਉਹਨਾਂ ਨੇ ਬੈਠ ਕੇ ਜਿਸ ਤਰ੍ਹਾਂ ਬਾਬਾ ਜੀ ਬੰਦਗੀ ਕਰਦੇ ਸਨ ਉਸ ਤਰ੍ਹਾਂ ਹੀ ਬਾਬਾ ਹਰਜਿੰਦਰ ਸਿੰਘ ਜੀ ਸਾਡੇ ਬੰਦਗੀ ਕਰਦੇ ਹਨ।